ਬੱਚਿਓ, ਅੱਜ ਆਪਣੇ ਸਕੂਲ ਦੇ ਵਿੱਚ ਸਿਹਤ ਵਿਭਾਗ ਵੱਲੋਂ ਡਾਕਟਰ ਸਾਹਿਬ ਆ ਰਹੇ ਨੇ।
ਅੱਛਾ ਜੀ।
ਠੀਕ ਆ, ਤਾਂ ਕਰਕੇ ਕਿਸੇ ਨੇ ਵੀ ਰੌਲਾ ਨਹੀਂ ਪਾਉਣਾ, ਠੀਕ ਹੈ? ਚੁੱਪਚਾਪ ਸਾਰੇ ਉਹਨਾਂ ਸਾਹਮਣੇ ਇੱਕ ਵਧੀਆ ਆਪਾਂ ਵਧੀਆ ਵਧੀਆ ਸਟੂਡੈਂਟ ਪੇਸ਼ ਕਰਨਾ, ਠੀਕ ਹੈ? ਆਪਣੇ ਆਪ ਨੂੰ ਇੱਕ ਵਧੀਆ, ਇੱਕ ਚੰਗਾ ਹੋਣਹਾਰ ਬੱਚਾ ਸਾਬਿਤ ਕਰਨਾ।
Okay ma'am.
okay Okay.
Class stand. ਜੈ ਹਿੰਦ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਜੋਗਿੰਦਰ, ਕੁਰਸੀ ਲੈ ਕੇ ਆਓ।
Yes, ma'am. Ma'am, please get aside.
ਬੈਠੋ ਡਾਕਟਰ ਸਾਹਿਬ।
ਹਾਂ, ਆ ਜਾਓ ਇੱਧਰ ਆ ਜਾਓ, ਬੈਠੋ ਤੁਸੀਂ ਵੀ ਬਹਿ ਜਾਓ ਬੱਚੋ, ਬਹੁਤ ਸਿਆਣੇ ਬੱਚੇ। ਅਸੀਂ ਆਪਣਾ ਮੈਮ ਸਿਹਤ ਵਿਭਾਗ ਵੱਲੋਂ ਆਏ ਹਾਂ, ਜਿਵੇਂ ਕਿ ਹਰ ਵਾਰੀ ਆਉਂਦੇ ਹੁੰਦੇ ਹਾਂ ਤੇ ਬੱਚਿਆਂ ਦਾ ਵੀ ਆਪਣਾ ਵਜਨ ਚੈੱਕ ਕਰਕੇ ਨਾ ਇਹਨਾਂ ਨੂੰ ਆਪਾਂ ਕੁਛ ਮੈਡੀਸਨ ਦੇਣੀਆਂ ਨੇ, ਜਿਵੇਂ ਪੇਟ ਦੇ ਕੀੜਿਆਂ।
ਹਾਂਜੀ। ਹਾਂਜੀ।
ਸਰ ਜੀ, ਸਰ, ਪੜ੍ਹਾਈ ਲਿਖਾਈ ਵਾਲੇ ਕੰਮਾਂ 'ਚ ਡਾਕਟਰ ਦਾ ਕੀ ਕੰਮ ਹੈ ਜੀ?
ਜੋਗਿੰਦਰ।
ਇਹ ਤੁਸੀਂ ਇਹਨਾਂ ਨੂੰ ਵਧੀਆ ਕੋਈ ਐਜੂਕੇਸ਼ਨ ਨਹੀਂ ਦੇ ਸਕਦੇ? ਇਹਨਾਂ ਨੂੰ ਬੋਲਣ ਦਾ ਪਤਾ ਹੀ ਨਹੀਂ ਹੈਗਾ।
ਨਹੀਂ ਨਹੀਂ ਡਾਕਟਰ ਸਾਹਿਬ, ਆਪਣੇ ਸਮੋਸੇ ਚਾਹ ਬਣ ਰਹੀ ਹੈਗੀ, ਆ ਰਹੇ ਨੇ ਸਮਾਨ।
ਨਹੀਂ ਚਲੋ, ਉਹ ਤਾਂ ਛੱਡੋ, ਕੋਈ ਗੱਲ ਨਹੀਂ, ਸਮੋਸੇ ਚਾਹ ਤਾਂ ਬਾਅਦ ਚ ਕਰ ਲਾਂਗੇ। ਵੀ ਤੁਸੀਂ ਘੱਟੋ ਘੱਟ ਇਹਨਾਂ ਨੂੰ ਇੱਕ ਸਮਝਾ ਕੇ ਤਾਂ ਰੱਖੋ ਨਾ ਵੀ ਆਪਾਂ ਨੇ ਕਿੱਦਾਂ ਦਾ ਵਿਵਹਾਰ ਕਰਨਾ ਹੈ ਜੇ ਕੋਈ ਆਉਂਦਾ ਹੈ। ਚਲੋ ਖੈਰ, ਅੱਗੇ ਤੋਂ ਧਿਆਨ ਰੱਖੋ, ਬੱਚਿਆਂ ਨੂੰ ਪ੍ਰੋਪਰ ਹੀ ਵਧੀਆ ਜਾਣਕਾਰੀ ਦਿਓ, ਹਨਾ?
ਠੀਕ ਹੈ ਜੀ।
ਹਾਂ, ਇਹਨਾਂ ਦਾ ਵਜਨ ਚੈੱਕ ਕਰਵਾਓ ਮੈਨੂੰ ਤੇ ਮੈਨੂੰ ਨਾਲ ਦੀ ਨਾਲ ਇਹਨਾਂ ਦਾ ਬਾਈ ਨੇਮ ਰਿਕਾਰਡ ਦੇ ਵਿੱਚ ਆਪਾਂ ਨੇ ਦਰਜ ਕਰਨਾ।
ਜੋਗਿੰਦਰ, ਵੇਟ ਚੈੱਕ ਕਰਾਓ।
ਫਾਸਟ ਚੱਲ।
ਨੇਮ ਜੋਗਿੰਦਰ ਸਿੰਘ।
ਜੋਗਿੰਦਰ ਸਿੰਘ।
45 ਕਿਲੋ ਜੀ।
45 ਕਿਲੋ।
ਹਾਂਜੀ।
ਓਕੇ।
ਰਾਹੁਲ, ਇਹਨਾਂ ਦਾ ਨੇਮ ਹੈ ਜੀ ਰਾਹੁਲ।
ਰਾਹੁਲ।
24 ਕਿਲੋ।
24 ਕਿਲੋ, ਠੀਕ ਹੈ।
ਤੇ ਇੱਕ ਸਾਡਾ ਸਟੂਡੈਂਟ ਹੀ ਐਬਸੈਂਟ ਅੱਜ।
ਅੱਛਾ।
ਕੋਈ ਇਸ਼ੂ ਹੋ ਗਿਆ ਹੋਣਾ, ਤਾਂ ਕਰਕੇ ਗੈਰ ਹਾਜ਼ਰ ਆ।
ਠੀਕ।
ਤੇ ਕੱਲ ਅਸੀਂ weight measure ਕੀਤੇ ਸੀ ਤੇ ਉਹਦਾ ਹੀ 24 ਕਿਲੋ ਵਜ਼ਨ ਹੈ।
ਠੀਕ।
ਤੇ ਸੀਮਾ ਨੇਮ ਹੈ।
ਓਕੇ, ਕੀ ਨਾਮ ਦੱਸਿਆ?
ਸੀਮਾ ਜੀ।
ਸੀਮਾ। ਕਿੰਨਾ weight ਹੈ?
24।
ਠੀਕ ਹੈ, ਚਲੋ ਠੀਕ ਹੈ ਮੈਮ।
ਓਕੇ ਜੀ।
ਹਾਂ, ਤੇ ਇਹਨਾਂ ਦੀਆਂ ਦਵਾਈਆਂ, ਮੈਡੀਸਨਸ ਅਗਲੇ ਹਫਤੇ ਤੁਹਾਡੇ ਕੋਲ ਪਹੁੰਚਦੀਆਂ ਹੋ ਜਾਣਗੀਆਂ। ਉਹਨਾਂ ਦੇ ਉੱਪਰ ਹੀ ਡੋਜ਼ ਲਿਖੀ ਹੋਈ ਹੈ ਵੀ ਕਿੰਨੀ ਉਮਰ ਦੇ ਬੱਚੇ ਨੂੰ ਕਿੰਨੀ ਦਵਾਈ ਦੇਣੀ।
ਠੀਕ ਹੈ ਜੀ। ਹਾਂਜੀ।
ਚਲੋ ਓਕੇ, ਸਤਿ ਸ਼੍ਰੀ ਅਕਾਲ।
ਓਕੇ, ਸਤਿ ਸ਼੍ਰੀ ਅਕਾਲ।
ਯਾਰ, ਕੰਮ ਤਾਂ ਸਾਰੇ ਸਬਜੈਕਟਾਂ ਦਾ ਪੂਰਾ ਹੈ, ਹੁਣ ਜਾਵਾਂ ਜਾਂ ਨਾ ਜਾਵਾਂ? ਹੁਣ ਕਿਵੇਂ ਕਰਾਂ?
ਜਾ ਜਾ, ਸਕੂਲ ਜਾ ਪੁੱਤ।
ਠੀਕ ਹੈ ਡੈਡੀ, ਜਾਨਾ।
ਤੇਰੀ ਰੋਜ਼ ਗੈਰ ਹਾਜ਼ਰੀ ਹੁੰਦੀ ਹੈ।
ਜੇ ਤਾਂ ਬੜਾ ਫਸਿਆ ਨਾ, ਜਾਣਾ ਵੀ ਪਊ, ਜਾਏ ਬਿਨ ਵੀ ਨਹੀਂ ਸਰਦਾ। ਹੁਣ ਕਿਵੇਂ ਕਰੀਏ?
ਓਏ ਆ ਜਾ, ਸਕੂਲ ਚੱਲੀਏ।
ਨਾ ਯਾਰ, ਮੈਂ ਤਾਂ ਨਹੀਂ ਜਾਂਦਾ।
ਤੇ ਯਾਰ, ਤੇਰਾ ਕੰਮ ਨਹੀਂ ਪੂਰਾ?
ਨਾ ਨਾ, ਕੰਮ ਤਾਂ ਮੇਰਾ ਸਾਰੇ ਸਬਜੈਕਟਾਂ ਦਾ ਪੂਰਾ ਹੈ।
ਤੇ ਕੰਮ ਪੂਰਾ, ਜਾਂਦਾ ਕਿਉਂ ਨਹੀਂ?
ਯਾਰ, ਕੱਲ ਜਿਵੇਂ ਬਾਜਾਂ ਜਾਂ ਤੋਲੀ ਜਾਂਦੇ ਸੀ, ਮੈਂ ਤਾਂ ਡਰ ਲੱਗਦਾ ਕਿਤੇ ਮਾਸਟਰ ਜੀ ਉਹੀ ਨਾ ਵੇਚ ਦੇਣ।
ਓਏ, ਜੇ ਡਾਕਟਰ ਆਪਰੇਸ਼ਨ ਕਰਦੇ ਹੁੰਦੇ ਨੇਗੇ, ਉਦੋਂ ਸੁੰਨ ਕਿਉਂ ਕਰਦੇ ਹੁੰਦੇ ਨੇ?
ਓਏ, ਉਹ ਸੁੰਨ ਤਾਂ ਕਰਦੇ ਹੁੰਦੇ ਨੇ ਵੀ ਕਿਤੇ ਮਰੀਜ਼ ਆਪ ਤੇ ਆਪਰੇਸ਼ਨ ਕਰਨਾ ਨਾ ਸਿੱਖ ਜੇ।